ਗੁਰਦਾਸਪੁਰ ਸ਼ਹਿਰ ਦੇ ਵਿੱਚ ਕੂੜੇ ਦੇ ਡੰਪ ਦਾ ਮਾਮਲਾ ਲਗਾਤਾਰ ਪਿਛਲੇ 4 ਦਿਨ ਤੋਂ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ, ਜਿੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਇਸ ਕੂੜੇ ਦੇ ਡੰਪ ਨੂੰ ਲੈ ਕੇ ਆਪੋ ਆਪਣੀ ਤਰ੍ਹਾਂ ਦੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਉੱਥੇ ਹੀ ਅੱਜ ਇਸ ਕੂੜੇ ਦੇ ਡੰਪ ਵਾਲੇ ਮਾਮਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਆ ਗਿਆ, ਜਦੋਂ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਬ੍ਰਾਹਮਣ ਜਾਤੀ ਦੇ ਪਰਾਸ਼ਰ ਗੋਤਰ ਦੇ ਨਾਲ ਸੰਬੰਧਿਤ ਕੁਝ ਲੋਕ ਮੀਡੀਆ ਦੇ ਸਾਹਮਣੇ ਆਏ। ਪ੍ਰੈਸ ਨੂੰ ਸੰਬੋਧਨ ਕਰਦੇ ਹੋਏ ਦਿਨੇਸ਼ ਪਰਾਸ਼ਰ, ਜੋ ਕਿ ਗੁਰਦਾਸਪੁਰ ਸ਼ਹਿਰ ਦੇ ਰਹਿਣ ਵਾਲੇ ਹਨ, ਉਹਨਾਂ ਨੇ ਦਾਅਵਾ ਕੀਤਾ ਕਿ ਜਿੱਥੇ ਕੂੜੇ ਦਾ ਨਵਾਂ ਡੰਪ ਬਣਾਉਣ ਦੀ ਯੋਜਨਾ ਹੈ, ਉਸ ਦੇ ਬਿਲਕੁਲ ਨਜ਼ਦੀਕ ਪਰਾਸ਼ਰ ਗੋਤਰ ਦੇ ਜਠੇਰੇ ਹਨ। ਗੱਲਬਾਤ ਦੌਰਾਨ ਇਹ ਪ੍ਰਮੁੱਖ ਆਗੂ ਬ੍ਰਾਹਮਣ ਸਮਾਜ ਦਿਨੇਸ਼ ਪਰਾਸ਼ਰ ਨੇ ਕਿਹਾ ਕਿ ਇਹ ਜਠੇਰੇ ਉਹਨਾਂ ਦੀ ਸਮੁੱਚੀ ਬਰਾਦਰੀ ਦੀ ਆਸਥਾ ਦਾ ਪ੍ਰਤੀਕ ਹਨ ਔਰ ਸਾਲਾਨਾ ਮੇਲੇ ਦੇ ਇਲਾਵਾ ਪੰਜਾਬ ਭਰ ਦੇ ਕੋਨੇ-ਕੋਨੇ ਤੋਂ ਲੋਕ ਆ ਕੇ ਇਸ ਆਪਣੇ ਜਠੇਰਿਆਂ ਦੀ ਜਗ੍ਹਾ ਉੱਤੇ ਨਤਮਸਤਕ ਹੁੰਦੇ ਹਨ। ਗੱਲਬਾਤ ਦੌਰਾਨ ਦਿਨੇਸ਼ ਪਰਾਸ਼ਰ ਨੇ ਕਿਹਾ ਕਿ ਉਹ ਕਿਸੇ ਵੀ ਕੀਮਤ ਤੇ ਕੂੜੇ ਦਾ ਡੰਪ ਇਸ ਜਗ੍ਹਾ ਤੇ ਨਹੀਂ ਬਣਨ ਦੇਣਗੇ। ਜੇਕਰ ਉਹਨਾਂ ਨੂੰ ਲੋੜ ਪਈ ਤਾਂ ਪੰਜਾਬ ਭਰ ਤੋਂ ਬ੍ਰਾਹਮਣ ਸਮਾਜ ਨੂੰ ਇਕੱਠੇ ਕਰਕੇ ਉਹ ਰੋਸ ਪ੍ਰਦਰਸ਼ਨ ਕਰਨਗੇ।
ਮੇਰਾ ਨਾਮ ਦਿਨੇਸ਼ ਸ਼ਰਮਾ ਜੀ, ਦਿਨੇਸ਼ ਪ੍ਰਾਸ਼ਰ ਕਿਹਾ ਜਾਂਦਾ ਹੈ। ਸਾਡੀ ਉੱਥੇ ਜਠੇਰਿਆਂ ਦੀ ਮੇਲ ਲੱਗਦੀ ਹੈ। ਉਹਦੇ ਬਿਲਕੁਲ ਨਾਲ ਹੀ, ਜੋ ਕਿ ਮੈਨੂੰ ਅੱਜ ਸਵੇਰੇ ਹੀ ਪਤਾ ਚੱਲਿਆ ਹੈ ਕਿ 40 ਤੋਂ 50 ਮੀਟਰ ਦੇ ਗੈਪ ਤੇ ਹੀ ਜਿਹੜਾ ਵਾ ਉਹ ਸਾਡੀ ਦੇਹਰੀ ਹੈ, ਜਿੱਥੇ ਅਸੀਂ ਆਪਣੇ ਜਾ ਕੇ ਪੂਜਾ ਕਰਨੇ ਆ। ਇਹਨਾਂ ਨੇ ਇੱਕ ਜੋ ਵੀ ਸਾਨੂੰ ਮੈਸੇਜ ਮਿਲਿਆ ਕਿ ਸਾਲ 'ਚ ਇੱਕ ਵਾਰੀ ਉੱਥੇ ਪ੍ਰੋਗਰਾਮ ਹੁੰਦਾ ਜੀ। ਸਾਲ 'ਚ ਇੱਕ ਵਾਰੀ ਜਿੰਨੇ ਵੀ ਹਿੰਦੂ ਆਪਣੇ ਭਰਾ ਆ, ਉਹਨਾਂ ਸਭ ਨੂੰ ਪਤਾ ਵਾ ਕਿ ਆਪਣੀ ਦੇਹਰੀਆਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਉਹ ਸਾਲ 'ਚ ਮੇਲਾ ਇੱਕ ਵਾਰੀ ਲੱਗਦਾ। ਪਰ ਘਰ ਦੇ ਵਿੱਚ ਜਦੋਂ ਵੀ ਕੋਈ ਸ਼ੁਭ ਕਾਰਜ ਹੁੰਦਾ, ਉੱਥੇ ਮੱਥਾ ਟੇਕ ਕੇ ਹੀ ਅੱਗੇ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਉੱਥੇ ਉਹ ਸਭ ਜਾਂਦੇ ਆ। ਪ੍ਰਸ਼ਾਸਨ ਨੇ ਜੇ ਜਗ੍ਹਾ ਲਈ ਹੈ, ਉਹਨੂੰ ਸਾਰਾ ਦੇਖਣਾ ਚਾਹੀਦਾ। ਸਾਡੀ ਰਿਕੁਐਸਟ ਪ੍ਰਸ਼ਾਸਨ ਦੇ ਅੱਗੇ ਹੈ, ਡੀਸੀ ਸਾਹਿਬ ਦੇ ਅੱਗੇ ਹੈ ਕਿ ਇਸ ਚੀਜ਼ ਨੂੰ ਧਿਆਨ ਵਿੱਚ ਲਿਆਂਦਾ ਜਾਏ ਕਿ ਉੱਥੇ ਪਰਾਸ਼ਰ ਬ੍ਰਾਹਮਣਾਂ ਦੀ ਮੇਲ ਲੱਗਦੀ ਹੈ, ਉੱਥੇ ਸਭ ਪਰਿਵਾਰ, ਚੰਗੇ ਪਰਿਵਾਰ ਪਹੁੰਚਦੇ ਆ, ਬੱਚਿਆਂ ਸਮੇਤ ਪਹੁੰਚਦੇ ਆ। ਘਰ ਦੇ ਵਿੱਚ ਕੋਈ ਖੁਸ਼ੀ ਗਮੀ ਕੋਈ ਪ੍ਰੋਗਰਾਮ ਹੋਏ, ਉੱਥੇ ਜਾਣਾ ਪੈਂਦਾ। ਮੰਨ ਲਓ ਪ੍ਰੈਗਨੈਂਟ ਜਨਾਨੀ ਹੈ, ਉਹਨੂੰ ਵੀ ਉੱਥੇ ਮੱਥਾ ਟਿਕਾਣ ਲੈ ਕੇ ਜਾਂਦੇ ਆ। ਪਰ ਜੋ ਮਾਹੌਲ ਉੱਥੇ ਬਣ ਰਿਹਾ ਵਾ, ਜੋ ਸੈਟਿੰਗ ਉੱਥੇ ਹੋ ਰਹੀ ਹੈ, ਉਹ ਸੁਣ ਕੇ ਥੋੜ੍ਹਾ ਦੁੱਖ ਲੱਗਾ, ਜਿਹਦੇ ਕਰਕੇ ਸਾਨੂੰ ਉੱਥੇ ਆ ਕੇ ਆਪਣਾ ਇਹ ਵਿਚਾਰ ਦੱਸਣੇ ਪਏ ਕਿ ਇਹ ਇੱਥੋਂ ਸ਼ਿਫਟ ਕੀਤਾ ਜਾਏ, ਕਿਤੇ ਹੋਰ ਲਗਾਇਆ ਜਾਏ। ਜੇ ਕੋਈ ਸ਼ਰਾਬ ਦਾ ਠੇਕਾ ਖੋਲ੍ਹਣਾ ਹੋਏ, ਕੁਛ ਵੀ ਕਰਨਾ ਹੋਏ, ਤੇ ਕਹਿੰਦੇ ਇੰਨੀ ਦੂਰੀ ਦੇ ਵਿੱਚ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ। ਉਹ ਸਾਡੀ ਇੱਕ ਧਾਰਮਿਕ ਆਸਥਾ ਭਾਵਨਾ ਵਾ, ਜਿਹਨੂੰ ਠੇਸ ਪਹੁੰਚ ਰਹੀ ਹੈ ਤੇ ਅਸੀਂ ਇਹੀ ਚੀਜ਼ ਦਾ ਰਿਕੁਐਸਟ ਕਰ ਰਹੇ ਹਾਂ ਕਿ ਇਹਨੂੰ ਜਰਾ ਦੇਖ ਕੇ ਤੇ ਕਿਤੇ ਹੋਰ ਸ਼ਿਫਟ ਕੀਤਾ ਜਾਏ। ਸਰਕਾਰਾਂ ਕੋਲ ਬੜੇ ਪ੍ਰੋਜੈਕਟ ਆ। ਨਹੀਂ, ਕੁੱਟਮਾਰ ਦਾ ਜੇ ਹੋਈ ਹੈ, ਦੇਖੋ ਜੀ, ਪਹਿਲਾਂ ਵੀ ਇਹਨਾਂ ਨੇ ਬੜਾ ਇੱਕ ਸ਼ਹਿਰ ਦੇ ਵਿੱਚ ਇਸ਼ੂ ਬਣਿਆ ਸੀਗਾ, ਜਦੋਂ ਲਿਫਾਫਿਆਂ ਦਾ ਇਹਨਾਂ ਨੇ ਲਿਆਂਦਾ ਸੀਗਾ।
ਉਦੋਂ ਵੀ ਅਸੀਂ ਇੱਕ ਇਹਨਾਂ ਨੂੰ ਅਰਜ਼ ਬੇਨਤੀ ਕੀਤੀ ਸੀ ਕਿ ਲਿਫਾਫਿਆਂ ਦੀ ਪ੍ਰੋਡਕਸ਼ਨ ਪਿੱਛੋਂ ਬੰਦ ਹੋਏ। ਜਦੋਂ ਪਿੱਛੋਂ ਪ੍ਰੋਡਕਸ਼ਨ ਫੈਕਟਰੀਆਂ ਬੰਦ ਹੋਣਗੀਆਂ, ਮਾਰਕੀਟ ਚੀਜ਼ ਆਏਗੀ ਨਹੀਂ ਤੇ ਅੱਗੇ ਮਿਲੇਗੀ ਨਹੀਂ। ਪਰ ਇਹਨਾਂ ਨੇ ਉਸ ਤੇ ਕੋਈ ਐਕਸ਼ਨ ਨਹੀਂ ਲਿਆ। ਇਹਨਾਂ ਨੇ ਉਦੋਂ ਵੀ ਜਿਹੜਾ ਵਾ ਇਹੀ ਇੱਕ ਡੰਪ ਦਾ ਹੀ ਲੈ ਕੇ ਚੱਲਿਆ ਤੇ ਕਾਫੀ ਪਿੱਛੇ ਤਿਉਹਾਰ ਗਏ ਆ ਤੁਹਾਡੇ ਜਨਮ ਅਸ਼ਟਮੀ, ਇਹ ਉਦੋਂ ਕੂੜੇ ਸਾਰੇ ਘਰਾਂ ਦੇ ਵਿੱਚ ਕਿਤੋਂ ਚੁੱਕੇ ਨਹੀਂ ਗਏ ਹੈਗੇ। ਇਸ਼ੂ ਬਣੇ ਦਾ ਵਾ। ਅੱਜ ਤੋਂ ਜੇ 15-20 ਸਾਲ ਪਹਿਲਾਂ ਜਿੱਥੇ ਡੰਪ ਪਹਿਲਾਂ ਹੋ ਰਿਹਾ ਸੀਗਾ, ਉਹ ਵੀ ਕਿਉਂ ਉੱਥੋਂ ਚੁਕੋਇਆ, ਉਹ ਵੀ ਇਹਨਾਂ ਨੂੰ ਪਤਾ ਹੈਗਾ। ਜਿਹੜੀ ਕੁੱਟਮਾਰ ਹੋਈ ਹੈ, ਉਹਦੀ ਸੱਚਾਈ ਉਹ ਹੁਣ ਉਹ ਆਪ ਹੀ ਜਾਣਦੇ ਆ ਕਿ ਜਿਸ ਤਰ੍ਹਾਂ ਉਹ ਭਾਈ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਜੇ ਮੈਡੀਕਲ ਹੋਇਆ ਵਾ ਤੇ ਉਹਨਾਂ ਨੂੰ ਕੋਈ ਖਰੋਂਚ ਜਾਂ ਕੋਈ ਤਰ੍ਹਾਂ ਦੀ ਸੱਟ, ਕੋਈ ਪੱਟੀ ਜਾਂ ਐਡਮਿਟ ਹੋਏ, ਕੁਛ ਹੋਇਆ ਇਸ ਤਰ੍ਹਾਂ ਦਾ ਕੋਈ ਦੇਖਿਆ, 10-15 ਬੰਦੇ ਜੇ ਕਿਸੇ ਨੂੰ ਕੁੱਟਮਾਰ ਕਰਦੇ ਹੋਣ ਤੇ ਉਹ ਬੰਦਾ ਚੰਗਾ ਭਲਾ ਬੈਠਾ ਹੋਏ ਤੇ ਉਹ ਵੀ ਇੱਕ ਨਹੀਂ ਪਛਾਣਯੋਗ ਗੱਲ ਨਹੀਂ ਹੈਗੀ ਹੈ। ਬਿਲਕੁਲ ਗਲਤ ਹੈ ਜੀ ਇਹ। ਤੇ ਫਿਰ ਜਦੋਂ ਕਹਿ ਰਹੇ ਕਿ ਅਸੀਂ ਇਹ ਸੁਣਿਆ ਸੀ, ਮੈਂ ਅਖਬਾਰ 'ਚ ਖਬਰ ਪੜ੍ਹੀ ਕਿ ਹਰ ਇੱਕ ਪ੍ਰਸ਼ਾਸਨ ਦੀ ਪਰਚਾ ਪੁਲਿਸ ਨਹੀਂ ਕਰ ਰਹੀ ਤੇ ਥਾਣੇ ਅੱਗੇ ਜਾਂ ਡੀਐਸਪੀ ਦੇ ਜੇ ਉਹ ਉੱਥੇ ਕੂੜੇ ਦੇ ਢੇਰ ਲਗਾਏ ਜਾਣਗੇ, ਇਸ ਤਰ੍ਹਾਂ ਕੀਤਾ ਜਾਏਗਾ। ਤੇ ਇਹ ਜਿਹੜੀਆਂ ਇਹ ਧਮਕੀਆਂ ਜਾਂ ਪਰੇਸ਼ਾਨ ਕਰਨ ਵਾਲੀ ਗੱਲ ਹੈਗੀ ਹੈ ਲੋਕਾਂ ਨੂੰ, ਆਮ ਲੋਕਾਂ ਨੂੰ। ਉਹਦੀ ਸੁਣਵਾਈ ਨਹੀਂ ਹੁੰਦੀ ਜੀ। ਤੁਸੀਂ ਆਮ ਆਮ ਦੇਖ ਲਓ, ਕਿਸੇ ਵੀ ਬੰਦੇ ਨੂੰ ਕੋਈ ਪ੍ਰੋਬਲਮ ਆਂਦੀ ਹੈ, ਉਹ ਕਿਤੇ ਵੀ ਚੱਲ ਜੇ। ਮੈਂ ਅੱਜ ਦੀ ਡੇਟ 'ਚ ਤੁਸੀਂ ਕੋਈ ਆਪਣਾ ਕੋਈ ਕੰਮ ਲੈ ਕੇ ਚੱਲ ਜਾਓ ਕਮੇਟੀ ਘਰ ਦੇ ਵਿੱਚ ਹੀ, ਕਿਸੇ ਤਰ੍ਹਾਂ ਦਾ ਵੀ ਲੈ ਕੇ ਚੱਲ ਜਾਓ, ਜਿੰਨਾ ਕਿ ਤੁਹਾਨੂੰ ਕਾਗਜ਼ ਪੱਤਰੀ ਕਾਰਵਾਈ ਦਾ ਕੰਮ ਕਰਵਾਉਣਗੇ, ਸਾਹਮਣਾ ਬੰਦਾ ਤੇ ਹੈਰਾਨ ਪਰੇਸ਼ਾਨ ਹੋ ਕੇ ਤੇ ਗਾਇਬ ਹੋ ਜਾਂਦਾ।
ਅਗਲਾ ਸਟੈਪ ਕੀ ਹੈ ਜੀ ਤੁਹਾਡਾ ਜਾਂਦੇ ਜਾਂ?
ਠੀਕ ਫਿਰ
ਨਹੀਂ, ਫਿਰ ਸਾਡੇ ਆਪਣਾ ਪਰਾਸ਼ਰ ਬਰਾਦਰੀ ਜਿੰਨੀ ਹੈ ਜਿੱਦੀ, ਇਹ ਨਹੀਂ ਕਿ ਇੱਥੇ ਇਕੱਲੇ ਗੁਰਦਾਸਪੁਰ ਦੇ ਲੋਕੀ ਆਉਂਦੇ ਆ, ਕਿਉਂਕਿ ਮੇਨ ਪੂਰੇ ਪੰਜਾਬ ਦੇ ਥਰੂ ਆਊਟ ਆਉਂਦੇ ਆ।
ਸਾਡੇ ਥਰੂ ਪੂਰੇ ਪੰਜਾਬ ਦੇ ਬੰਦੇ ਜੀ।
ਫਿਰ ਸਭ ਨੂੰ ਬੁਲਾਵਾਂਗੇ ਇੱਥੇ, ਉਹਨਾਂ ਦਾ ਵੀ ਜੋ ਵੀ ਜਿਸ ਤਰ੍ਹਾਂ ਧਰਨਾ ਜੋ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਉਹ ਅਸੀਂ ਕਰਾਂਗੇ, ਹੋ ਸਕੇ ਤਾਂ ਜੀ।
ਸਾਡੇ ਘਰ ਦੇ ਨਵੀਂ ਕਾਰ ਵੀ ਆਉਂਦੀ ਤੇ ਕਾਰ ਵੀ ਲੈ ਕੇ ਤੇ ਮੱਥਾ ਟੇਕਣ ਜਾਈਦਾ ਵੀ ਕਾਰ ਨਵੀਂ ਲਈ ਹੈ।
ਨਵੀਂ ਚੀਜ਼ ਕੋਈ ਲਈ ਹੈ, ਉੱਥੇ ਮੱਥਾ ਟੇਕਣ ਜਾਣਾ, ਕੋਈ ਘਰ ਦੇ ਵਿੱਚ ਕੰਮ ਹੈਗਾ, ਵਿਆਹ ਸ਼ਾਦੀ ਹੈ, ਡੱਬਾ ਚੜਾ ਕੇ ਅੱਗੇ ਕੰਮ ਸ਼ੁਰੂ ਹੁੰਦੇ ਆ, ਰੋਕਣਾ ਚਾਹੀਦਾ।
ਠੀਕ ਹੈ, ਠੀਕ।
ਇਹ ਤੇ ਫਿਰ ਮਨਮਾਨੀ ਗੁੰਡਾਗਰਦੀ ਵਾਲਾ ਹਿਸਾਬ ਹੀ ਹੋ ਗਿਆ ਕਿ ਅਸੀਂ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਹਾਂ ਤੇ ਅਸੀਂ ਇਹ ਕਰਾਂਗੇ ਤੇ ਬਹੁਤ ਗਲਤ ਕਾਰਵਾਈ ਹੈ। ਜਿਸ ਤਰ੍ਹਾਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਪ੍ਰੋਟੈਸਟ ਕਰਨੇ ਆ, ਅਸੀਂ ਬੈਠਣੇ ਆ ਤੇ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ ਵੀ ਵੱਧ ਤੋਂ ਵੱਧ ਬਹਿ ਕੇ ਵੀ ਪ੍ਰਸ਼ਾਸਨ ਥੋੜ੍ਹਾ ਹਿਲਾਉਣਾ ਹੁੰਦਾ ਕਿ ਤੇ ਜਿਹੋ ਜਿਹਾ ਇਹ ਕੰਮ ਕਰ ਰਹੇ ਆ, ਜੇ ਕੂੜਾ ਸੁੱਟਦੇ ਆ, ਕੁਛ ਕਰਦੇ ਆ, ਉਹਨਾਂ ਦੇ ਬਿਮਾਰੀਆਂ ਦਾ ਹੈਗਾ ਪ੍ਰਭਾਵ।
ਠੀਕ ਹੈ।